ਭਜਨ ਸ਼ਿਵ ਜੀ ਮਹਾਰਾਜ ਜੀ ਕਾ। ਕਿੱਥੋਂ ਆਇਆ, ਕਿੱਧਰ ਨੂੰ ਜਾਣਾ, ਬੋਲ ਕਿਸ ਨਾਂ ਦੇ ਰਿਖੀਆ। ਕਿਸ ਨਗਰੀ ਵਿੱਚ ਵਾਸ ਤੁਮਾਰਾ, ਨਾਮ ਪਿਆ ਕੀ ਤੇਰਾ? ਕੌਣ ਰਿਖੀ ਹੈ ਜਿਸ ਨੇ ਤੈਨੂੰ ਦੱਸਿਆ ਮੇਰਾ ਡੇਰਾ? ਮਨ ਵਿੱਚ ਤੇਰੇ ਖੜਕੀ ਜਾਂਦੀ ਹਰ ਕੀ ਤਾਰ ਨੂਰਾਨੀ। ਨਾਮ ਖੁਮਾਰੀ ਚੜੀ ਨਿਆਰੀ, ਮੁਖ ਬੋਲੇ ਹਰ ਬਾਣੀ। ਜੀਭ ਤੁਮਾਰੀ ਆਖੀ ਜਾਂਦੀ, ਆ ਮਿਲ ਜਾਨੀ ਜਾਨੀ। ਅੰਮ੍ਰਿਤ ਵੇਲੇ ਜਿਵੇਂ ਪਪੀਹਾ ਬੋਲੇ ਪਾਣੀ ਪਾਣੀ। ਚਿਹਰਾ ਆਕਾਸ਼ ਤੋਂ ਬੜਾ ਕੁਮਲਾਇਆ, ਗੱਲ ਬਤਲਾ ਦੇ ਰਿਖੀਆ। ਚਮਕ ਰਿਆ ਨਿਆਰਾ ਨਿਆਰਾ, ਮਸਤਕ ਦੇ ਵਿੱਚ ਤਾਰਾ। ਅੰਤ ਨਹੀਂ ਕੁਝ ਆਵੇ ਤੇਰਾ, ਤੈਂ ਵਿੱਚ ਰਾਜ ਨਿਆਰਾ। ਨੈਣ ਤੇਰੇ ਮਤ ਵਾਲੇ ਰਿਖੀਆ, ਅੰਮ੍ਰਿਤ ਭਰੇ ਪਿਆਲੇ। ਜਿਗਰ ਤੇਰੇ ਵਿੱਚ ਭਰ ਭਰ ਫਿਸਦੇ RAM ਨਾਮ ਦੇ ਛਾਲੇ। ਤੂੰ ਡਰਿਆ ਹਰ ਤਾਈਂ ਜੈਸੇ ਢੂੰਡੇ ਚੰਦ ਚਕੋਰੀ। ਭਾਗ ਭਲੇ ਹਨ ਲਾਗੀ ਤੇਰੀ ਨਾਲ ਹਰੀ ਦੇ ਡੋਰੀ। ਜਨਮ ਸਫਲ ਤਿਨ ਕਾ ਹੋਇਆ, ਜਿਨ ਹਰ ਕੇ ਗੁਣ ਗਾਏ। ਜਿਨ ਜਿਨ ਵਿਸਰ ਗਿਆ ਹਰ ਮੇਲੀ, ਸੋ ਆਗੇ ਪਛਤਾਏ। ਕਿਹਦੇ ਨਾਮ ਦਾ ਤਿਲਕ ਮੱਥੇ ਲਾਇਆ, ਨਾਮ ਫਰਮਾ ਦੇ ਰਿਖੀਆ। ਜੋ ਮੰਗੇ ਮੈਂ ਸੋਈ ਦੇਵਾਂ, ਦਿਲ ਦੀ ਬਾਤ ਸੁਣਾ ਦੇ। ਆਪਣਾ ਰਾਜ ਬਤਾ ਕੇ ਰਿਸ਼ੀਆ, ਸ਼ੰਕਾ ਦੂਰ ਹਟਾ ਦੇ। ਤੂੰ ਡਰਿਆ ਜਿਸ ਪ੍ਰੀਤਮ ਤਾਈਂ, ਰਹਿੰਦਾ ਏ ਕਿਸ ਥਾਨੀ। ਜਿਸ ਪਰ ਰਿਖੀਆ ਵਾਰਿਆ ਏ ਤੂੰ ਆਪਣੀ ਜਿੰਦਗਾਨੀ। ਕਿਤਨੇ ਬਰਸ ਗੁਜ਼ਰ ਗਏ ਤੈਨੂੰ ਉਸ ਦੀ ਜੋਤ ਜਗਾਉਂਦੇ। ਰੋਮ ਰੋਮ ਸਭ ਤੇਰੇ ਰਿਖੀਆ, ਗੀਤ ਹਰੀ ਹਰ ਗਾਉਂਦੇ। ਸਾਧੂ ਕੇ ਸੰਨਿਆਸੀ ਕੋਈ ਕੇ ਪਰਵਰਦੀਗਾਰੇ।
ਜਿਸ ਦੀ ਕਾਰਨ ਤੈਂ ਛੱਡ ਦਿੱਤੇ ਰੰਗਲੇ ਮਹਿਲ ਮਨਾਰੇ। ਮਿਲਿਆ ਹੈ ਕਿ ਨਾਹੀ ਤੈਨੂੰ ਰੰਗਲਾ ਪ੍ਰੀਤਮ ਤੇਰਾ, ਜਿਸ ਦੀ ਕਾਰਨ ਲਾਇਆ ਰਿਖੀਆ ਜੰਗਲ ਦੇ ਵਿੱਚ ਡੇਰਾ। ਕੋਈ ਪਾਤਸ਼ਾਹ ਕੋਈ ਉਸ ਦਾ ਵਜ਼ੀਰ, ਭੇਦ ਬਤਲਾ ਦੇ ਰਿਖੀਆ। ਕਿਸ ਦਾ ਭੇਖ ਵੈਰਾਗ ਲਗਾਇਆ, ਛਿਲਕੀ ਚੀਰੀ ਉਤਾਰੇ। ਮੈਂ ਜਾਣਾ ਸਭ ਤਾਈਂ ਰਿਖੀਆ, ਮੈਨੂੰ ਜਾਣਨ ਸਾਰੇ। ਨਾਮ ਹਮਾਰਾ ਧੁੰਮਿਆ ਰਿਖੀਆ, ਤੀਨ ਭਵਨ ਵਿਚਕਾਰੇ। ਵਾਲਮੀਕ ਤੂੰ ਕਹਿੰਦਾ ਜਿਸ ਨੂੰ, ਸੋ ਨਿਰੰਕਾਰ ਪਿਆਰੇ। ਸੁਰ ਨਰ ਮੁਨਿ ਜਨ ਗਾਵਣ ਉਸ ਨੂੰ, ਗਾਵਣ ਵੀਰ ਕਰਾਰੇ। ਗਾਵਣ ਜੁਗ ਜੁਗ ਖਾਣੀ ਚਾਰੇ, ਗਾਵਣ ਚੰਦ ਸੂਰਜ ਸਭ ਤਾਰੇ। ਉਸ ਅਕਾਲ ਦਿਆਲ ਤੋਂ ਜਾਵਾਂ ਬਲਿਹਾਰੇ। ਤੀਨ ਭਵਨ ਵਿੱਚ ਗੂੰਜਦੇ ਉਸ ਦੇ ਜੈਕਾਰੇ। ਉਹਨੂੰ ਆਖਿਆ ਸ਼ਿਵਾ ਨੇ ਗੁਰੂ ਆਪਣਾ, ਸਾਨੂੰ ਵੀ ਮਿਲਾ ਦੇ ਰਿਖੀਆ। ਉਹਨੂੰ ਆਖਿਆ ਸ਼ਿਵਾ ਨੇ ਗੁਰੂ ਆਪਣਾ, ਸਾਨੂੰ ਵੀ ਮਿਲਾ ਦੇ ਰਿਖੀਆ। ਤੇ ਭੋਲਾਨਾਥ ਜੀ ਇਸ ਤਰ੍ਹਾਂ ਦਾ ਭਜਨ ਬੋਲਦਾ ਹੋਇਆ ਜਗਤ ਕੀ ਮਾਤਾ ਪਾਰਬਤੀ ਜੀ ਨੂੰ ਇਸ ਤਰ੍ਹਾਂ ਕਹਿੰਦਾ ਹੈ ਕਿ ਪਾਰਬਤੀਏ, ਇਹ ਰਿਖੀ ਕਿਸੇ ਵੱਡੇ ਮਹਾਤਪਸੀ ਧਰਮਾਤਮਾ ਰਾਜੇ ਦਾ ਪੁੱਤਰ ਰਿਖੀ ਹੋਇਆ ਲੱਗਦਾ ਹੈ। ਇਸ ਮਹਾਨ ਤਪਸੀ ਦੇ ਮਿੱਠੜੇ ਮਿੱਠੜੇ ਅੰਮ੍ਰਿਤ ਭਿੰਨੜੇ ਸ਼ਬਦ ਸੁਣ ਸੁਣ ਕੇ ਮੇਰਾ ਮਨ ਬੜਾ ਆਨੰਦ ਹੋਇਆ ਹੈ। ਹੇ ਪਾਰਬਤੀਏ, ਇਸ ਰਿਖੀ ਵਿੱਚ ਕੋਈ ਵੱਡਾ ਰਾਜ ਹੈ। ਇਸ ਰਿਖੀ ਜੀ ਦੇ ਰੋਮ ਰੋਮ ਵਿੱਚੋਂ ਪਰਮਾਤਮਾ ਦੇ ਨਾਮ ਦੀ ਆਵਾਜ਼ ਆ ਰਹੀ ਹੈ। ਇਸ ਰਿਖੀ ਜੀ ਦਾ ਵਾਲ ਵਾਲ ਨਿਰੰਕਾਰ ਜੀ ਦੇ ਪ੍ਰੇਮ ਵਿੱਚ ਬੱਧਾ ਹੋਇਆ ਹੈ।
ਇਸ ਰਿਖੀ ਦੇ ਮੱਥੇ ਉੱਪਰ ਨਿਰੰਕਾਰ ਜੀ ਦੇ ਨੂਰ ਦਾ ਸਿਤਾਰਾ ਚਮਕ ਰਿਹਾ ਹੈ ਕਿ ਪਾਰਬਤੀਏ, ਇਸ ਵਰਗਾ ਕੋਈ ਰਿਖੀ ਮੈਂ ਅੱਜ ਤੱਕ ਨਹੀਂ ਦੇਖਿਆ। ਜੈਸਾ ਇਹ ਰਿਖੀ ਹੈ ਤਾਂ ਕੋਈ ਨਿਆਰਾ ਇਹ ਰਿਖੀ ਹੈ, ਜਿਸ ਦੀ ਰਗ ਵਿੱਚੋਂ ਸਾਸ ਸਾਸ ਨਾਲ ਵਾਲਮੀਕ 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 ਦਾ ਜਾਪ ਹੋ ਰਿਹਾ ਹੈ। ਪਾਰਬਤੀਏ, ਵਾਲਮੀਕ ਜੀ ਤਾਂ ਨਿਰੰਕਾਰ ਜੀ ਹਨ, ਜਿਸ ਦੇ ਅਸੀਂ ਬਣਾਏ ਹੋਏ ਹਾਂ। ਉਸ ਪਾਰ ਬ੍ਰਹਮ ਜੀ ਦੀ ਕਲਾ ਬੜੀ ਅਪਾਰ, ਉਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਇਹ ਰਿਖੀ ਸਾਸ ਸਾਸ ਨਾਲ ਉਸ ਦਾ ਜਾਪ ਕਰ ਰਿਹਾ ਹੈ, ਉਸ ਦੇ ਨਾਮ ਤੋਂ ਬਲਿਹਾਰ ਹੋ ਰਿਹਾ ਹੈ। ਵਾਲਮੀਕ ਨਿਰੰਕਾਰ ਜੀ ਸੱਚਖੰਡ ਵਿੱਚ ਆਪਣੇ ਹਰਮੰਦਰ ਵਿੱਚ ਸੁਨਹਿਰੇ ਪਲੰਗ ਬਿਰਾਜਮਾਨ ਹੈ ਤੇ ਇਧਰ ਉਸ ਦਾ ਪਪੀਹਾ ਭਗਤ ਉਸ ਦੇ ਦਰਸ਼ਨ ਦੀ ਇਲਾਹੀ ਬੂੰਦ ਵਾਸਤੇ ਤੜਫ ਰਿਹਾ ਹੈ। ਹੇ ਪਾਰਵਤੀਏ, ਪਤਾ ਨਹੀਂ ਇਸ ਰਿਖੀ ਨੂੰ ਵਾਲਮੀਕ ਨਿਰੰਕਾਰ ਜੀ ਦਾ ਨਾਮ ਕਿਸ ਨੇ ਦੱਸਿਆ ਹੋਵੇਗਾ, ਜੋ ਇਹ ਸਾਸ ਸਾਸ ਨਾਲ ਵਾਲਮੀਕ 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 ਗਾ ਰਿਹਾ ਹੈ। ਦੇਖ ਪਾਰਬਤੀਏ, ਇਸ ਰਿਖੀ ਨੂੰ ਨਾਮ ਦੀ ਖੁਮਾਰੀ ਕਿਸ ਤਰ੍ਹਾਂ ਚੜ੍ਹੀ ਹੋਈ ਹੈ। ਇਸਦਾ ਸਰੀਰ ਬਿਰਛ ਦੇ ਵਾਂਗਰ ਝੂਲ ਰਿਹਾ ਹੈ। ਇਹ ਰਿਖੀ ਵਾਲਮੀਕ ਨਿਰੰਕਾਰ ਜੀ ਦੇ ਨਾਮ ਦਾ ਬਹੁਤ ਵੱਡਾ ਵੈਰਾਗੀ ਹੋ ਚੁੱਕਾ ਹੈ। ਪਤਾ ਨਹੀਂ ਇਸ ਰਿਖੀ ਦਾ ਗੁਰੂ ਕਿਹੜਾ ਹੈ ਜਿਸ ਨੇ ਇਸ ਨੂੰ ਵਾਲਮੀਕ ਨਿਰੰਕਾਰ ਜੀ ਦਾ ਨਾਮ ਦੇ ਕੇ ਉਸ ਦੀ ਭਗਤੀ ਕਰਨ ਲਾਇਆ ਹੈ। ਇਸ ਰਿਖੀ ਦੀ ਰਾਗ ਵਿੱਚ ਸਾਸ ਸਾਸ ਨਾਲ ਉਸ ਦਾ ਨਾਮ ਗੂੰਜ ਰਿਹਾ ਹੈ। ਉਸ ਦੇ ਚੀਰ ਪਾਟੇ ਹੋਏ ਨੇ, ਭੁੱਖਾਂ ਪਿਆਸਾਂ ਦੁੱਖ ਨਾਲ ਇਹਦਾ ਸਰੀਰ ਸੁੱਕਾ ਹੋਇਆ ਹੈ। ਕੰਡੇ ਵੱਜ ਵੱਜ ਕੇ ਪੈਰਾਂ ਵਿੱਚੋਂ ਖੂਨ ਸਿਮ ਰਿਹਾ ਹੈ, ਅੱਖਾਂ ਵਿੱਚੋਂ ਪਾਣੀ ਜਾ ਰਿਹਾ ਹੈ। ਪਾਰਬਤੀਏ, ਦੇਖਣ ਵਿੱਚ ਇਹ ਰਿਖੀ ਇਸ ਤਰ੍ਹਾਂ ਨਜ਼ਰ ਆ ਰਿਹਾ ਹੈ ਜਿਸ ਤਰ੍ਹਾਂ ਕਿਸੇ ਨਦੀ ਵਿੱਚ ਰੁੜ੍ਹਿਆ ਜਾ ਰਿਹਾ ਹੈ। ਇਹ ਰਿਖੀ ਪਤਾ ਨਹੀਂ ਸਾਡੇ ਪਾਸ ਕਿਸ ਕਰਕੇ ਆਇਆ ਹੋਵੇਗਾ। ਇਹ ਰਿਖੀ ਕਿਸੇ ਦੂਰ ਜਗ੍ਹਾ ਦੇ ਰਹਿਣ ਵਾਲਾ ਹੈ। ਇਸ ਰਿਖੀ ਨੂੰ ਅੱਗੇ ਕਦੇ ਨਹੀਂ ਡਿੱਠਾ, ਅੱਜ ਹੀ ਸਾਡੇ ਅਸਥਾਨ ਪਰ ਆਇਆ ਹੈ। ਇਸ ਰਿਖੀ ਨੂੰ ਪੁੱਛਣਾ ਚਾਹੀਦਾ ਹੈ ਕਿ ਤੇਰੇ ਪਿਤਾ ਜੀ ਦਾ ਕੀ ਨਾਮ ਹੈ, ਜਿਸ ਜਗ੍ਹਾ ਤੋਂ ਇੱਥੇ ਆਇਆ ਅੱਗੇ ਕਿੱਥੇ ਨੂੰ ਜਾ ਰਿਹਾ ਹੈ?
ਇਸ ਰਿਖੀ ਜੀ ਨੇ ਸਾਨੂੰ ਇਹ ਵੀ ਕਿਹਾ ਹੈ ਕਿ ਭੋਜਨ ਉਸ ਵਕਤ ਕਰਾਂਗਾ ਜਿਸ ਵਕਤ ਮੇਰਾ ਮਨੋਰਥ ਸਿੱਧ ਹੋ ਜਾਵੇਗਾ। ਦੂਸਰਾ, ਇਸ ਕੋਲੋਂ ਪਤਾ ਕਰਨਾ ਹੈ ਕਿ ਇਸ ਨੂੰ ਵਾਲਮੀਕ ਨਿਰੰਕਾਰ ਜੀ ਦਾ ਨਾਮ ਕਿਸ ਨੇ ਦਿੱਤਾ ਹੈ। ਕਿ ਪਾਰਬਤੀਏ, ਪਤਾ ਨਹੀਂ ਇਸ ਰਿਖੀ ਦਾ ਕਿਹੜਾ ਮਨੋਰਥ ਹੈ ਜਿਸ ਨੂੰ ਇਹ ਸਿੱਧ ਕਰਨਾ ਚਾਹੁੰਦਾ ਹੈ। ਸ਼ਿਵ ਜੀ ਮਹਾਰਾਜ ਆਪਣੀ ਪਾਰਬਤੀ ਨੂੰ ਪਾਸੇ ਕਰਕੇ ਉਸ ਰਿਖੀ ਜੀ ਬਾਰੇ ਇਸ ਤਰ੍ਹਾਂ ਗੱਲਾਂ ਕਰਦਾ ਹੈ। ਪਾਰਬਤੀ ਭੋਲੇਨਾਥ ਜੀ ਨੂੰ ਕਹਿਣ ਲੱਗੀ ਕਿ ਮਹਾਰਾਜ ਜੀ, ਆਪ ਘਟ ਘਟ ਦੀਆਂ ਜਾਣਨਹਾਰ ਹੋ, ਤੁਸੀਂ ਆਪਣੀ ਆਤਮਿਕ ਸ਼ਕਤੀ ਨਾਲ ਇਸ ਰਿਖੀ ਬਾਰੇ ਜਾਣ ਸਕਦੇ ਹੋ। ਹੇ ਸੁਆਮੀ ਜੀ, ਜੋ ਕੁਝ ਇਸ ਦੁਨੀਆ ਵਿੱਚ ਹੋ ਰਿਹਾ ਹੈ ਤੁਹਾਨੂੰ ਸਭ ਕੁਝ ਪਤਾ ਹੈ। ਜਿਸ ਨਿਰੰਕਾਰ ਜੀ ਦਾ ਇਹ ਜਾਪ ਕਰਦਾ ਉਸ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਤੁਸੀਂ ਆਪ ਵੀ ਉਸ ਕਰਤਾਰ ਜੀ ਦੀ ਹਾਜ਼ਰੀ ਭਰਦੇ ਹੋ। ਤੁਸੀਂ ਨਜ਼ਰ ਮਾਰ ਕੇ ਪਤਾ ਕਰੋ ਕਿ ਇਸ ਰਿਖੀ ਜੀ ਦੀ ਭਗਤੀ ਕਿੱਥੋਂ ਤੱਕ ਪਹੁੰਚ ਗਈ ਹੈ। ਸ਼ਿਵ ਜੀ ਮਹਾਰਾਜ ਕਹਿੰਦੇ ਹਨ ਕਿ ਪਾਰਬਤੀਏ, ਇਤਨਾ ਤਾਂ ਮੈਂ ਪਤਾ ਕਰ ਚੁੱਕਾ ਹਾਂ ਕਿ ਇਸ ਰਿਖੀ ਵਿੱਚ ਕੋਈ ਬਹੁਤ ਵੱਡਾ ਰਾਜ ਹੈ। ਇਸ ਰਿਖੀ ਜੀ ਦੀ ਸਖਤ ਤੋਂ ਸਖਤ ਕੂਕ ਪੁਕਾਰ ਸੁਣ ਕੇ ਆਪ ਨਰਾਇਣ ਜੀ ਚੱਲ ਕੇ ਇਸ ਦੇ ਪਾਸ ਆਉਣਗੇ। ਜਿਸ ਨੂੰ ਰਿਖੀ ਜੀ ਸਾਸ ਸਾਸ ਨਾਲ ਵਾਲਮੀਕ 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 ਇੱਕੇ ਸਾਹ ਆਖੀ ਜਾ ਰਿਹਾ ਹੈ। ਸ਼ਿਵ ਜੀ ਮਹਾਰਾਜ ਜੀ ਪਾਰਬਤੀ ਜੀ ਨੂੰ ਕਹਿੰਦੇ ਹਨ ਕਿ ਪਾਰਬਤੀਏ, ਜਿਸ ਤਰ੍ਹਾਂ ਇੱਕ ਪਪੀਹੇ ਪੰਛੀ ਦੀ ਕੂਕ ਪੁਕਾਰ ਸੁਣ ਕੇ ਇੰਦਰ ਬੇਅੰਤ ਜਲ ਵਰਸਾ ਦਿੰਦਾ ਹੈ, ਪਪੀਹੇ ਦੇ ਪੁਕਾਰ ਕਰਨ ਨਾਲ ਸਭ ਦੁਨੀਆ ਦਾ ਭਲਾ ਹੋ ਜਾਂਦਾ ਹੈ, ਜਰੇ ਜਰੇ ਨੂੰ ਪਾਣੀ ਮਿਲ ਜਾਂਦਾ ਹੈ, ਨਦੀਆਂ ਨਾਲੇ ਜਲ ਨਾਲ ਭਰ ਜਾਂਦੇ ਹਨ, ਫੁੱਲ ਫੁਲਾ ਕੇ ਸਭ ਹਰੇ ਭਰੇ ਹੋ ਜਾਂਦੇ ਹਨ। ਇਸ ਤਰ੍ਹਾਂ ਇਸ ਰਿਖੀ ਜੀ ਦੀ ਕੂਕ ਪੁਕਾਰ ਹੈ ਜੋ ਮਾਤ ਲੋਕ ਦੇ ਸਭ ਜੀਵਾਂ ਜੰਤਾਂ ਦਾ ਉਧਾਰ ਬਣ ਜਾਵੇਗੀ। ਨਿਰੰਕਾਰ ਜੀ ਦੇ ਦੁਨੀਆ ਵਿੱਚ ਪ੍ਰਗਟ ਹੋਣ ਨਾਲ ਇੱਥੇ ਬੜਾ ਕੁਝ ਆ ਜਾਵੇਗਾ। ਸੁੰਨਿਆਂ ਜੰਗਲਾਂ ਨੂੰ ਮੰਗਲ ਲੱਗ ਜਾਣਗੇ। ਇਸ ਦੁਨੀਆ ਵਿੱਚ ਇੱਕ ਬੜੀ ਨਿਆਰੀ ਲੀਲਾ ਵਰਤ ਜਾਵੇਗੀ। ਵਿਦਿਆ ਦੇ ਸਭ ਰੰਗ ਰਾਗ ਇੱਥੇ ਹੋਣਗੇ।
ਸ਼ਿਵ ਜੀ ਮਹਾਰਾਜ ਘਟ ਘਟ ਦੀਆਂ ਜਾਣਨ ਵਾਲੇ ਮਹਾਨ ਦੇਵਤਾ ਜੀ ਆਪਣੀ ਪਾਰਬਤੀ ਨਾਲ ਇਸ ਤਰ੍ਹਾਂ ਗਿਆਨ ਕਰਕੇ ਰਿਖੀ ਭਾਰਦਵਾਜ ਨੂੰ ਪੁੱਛਣ ਲੱਗੇ, ਰਿਖੀ ਜੀ, ਆਪ ਕਿੱਥੋਂ ਆਏ ਹੋ? ਮੇਰੇ ਆਸਥਾਨ ਪਰ ਆਪ ਜੀ ਦਾ ਕਿਸ ਤਰ੍ਹਾਂ ਆਉਣਾ ਹੋਇਆ ਹੈ? ਹੇ ਰਿਖੀ ਜੀ, ਅੱਗੇ ਕਦੇ ਨਹੀਂ ਆਪ ਜੀ ਦਾ ਦਰਸ਼ਨ ਹੋਇਆ। ਆਪ ਜੀ ਦੇ ਪਿਤਾ ਦਾ ਕੀ ਨਾਮ ਹੈ? ਕਿਸ ਕਰਕੇ ਵਿਰਾਗੀ ਭੇਖ ਧਾਰਨ ਕੀਤਾ ਹੈ? ਤੇਰੇ ਕੰਨਾਂ ਵਿੱਚ ਰਾਜਿਆਂ ਵਾਲੇ ਕੁੰਡਲ ਹਨ। ਤੇਰੇ ਗੁਰੂ ਜੀ ਦਾ ਕੀ ਨਾਮ ਹੈ, ਜਿਸ ਨੇ ਤੈਨੂੰ ਵਾਲਮੀਕ ਨਿਰੰਕਾਰ ਜੀ ਦਾ ਨਾਮ ਦੇ ਕੇ ਉਸ ਦੀ ਭਗਤੀ ਕਰਨ ਲਾਇਆ ਹੈ? ਐਸਾ ਗੁਰੂ ਰਹਿੰਦਾ ਕਿਸ ਜਗ੍ਹਾ ਪਰ ਹੈ, ਜਿਸ ਪਾਸੋਂ ਤੈਨੂੰ ਵਾਲਮੀਕ ਨਿਰੰਕਾਰ ਜੀ ਦਾ ਨਾਮ ਮਿਲਿਆ? ਜਿਸ ਵਕਤ ਭੋਲੇਨਾਥ ਜੀ ਨੇ ਭਾਰਦਵਾਜ ਜੀ ਕੋਲੋਂ ਸਭ ਕੁਝ ਪੁੱਛਣਾ ਚਾਹਿਆ ਤਾਂ ਰਿਖੀ ਭਾਰਦਵਾਜ ਜੀ ਆਪਣੀ ਸਾਰੀ ਵਾਸਤਵਿਕਤਾ ਬੜਾ ਆਨੰਦ ਹੋ ਕੇ ਸੁਣਾਉਣ ਲੱਗਾ। ਸ਼ਿਵ ਜੀ ਮਹਾਰਾਜ ਜੀ ਤੇ ਪਾਰਬਤੀ ਬੜੇ ਆਨੰਦ ਹੋ ਕੇ ਸੁਣ ਰਹੇ ਹਨ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਆਪਣੀ ਸਾਰੀ ਵਾਸਤਵਿਕਤਾ ਉਹਨਾਂ ਨੂੰ ਪੂਰੀ ਪੂਰੀ ਸੁਣਾਈ ਤਾਂ ਸ਼ਿਵ ਜੀ ਤੇ ਪਾਰਬਤੀ ਬੜੇ ਹੈਰਾਨ ਹੋ ਗਏ। ਜਦੋਂ ਰਾਜੇ ਬ੍ਰਹਸਪਤੀ ਦਾ ਨਾਮ ਸ਼ਿਵ ਜੀ ਨੇ ਸੁਣਿਆ ਤਾਂ ਸ਼ਿਵ ਜੀ ਨੂੰ ਬੜੀ ਖੁਸ਼ੀ ਹੋਈ, ਕਿਉਂਕਿ ਸ਼ਿਵ ਜੀ ਬ੍ਰਹਸਪਤੀ ਨੂੰ ਚੰਗੀ ਤਰ੍ਹਾਂ ਜਾਣਦੇ ਸਨ ਕਿ ਉਹ ਨਾਗਵੰਸ਼ੀ ਰਾਜਾ ਇੱਕ ਬੜਾ ਧਰਮਾਤਮਾ ਮਹਾਪੁਰਸ਼ ਸੀ। ਉਸ ਦੇ ਦੁਨੀਆ ਤੋਂ ਜਾਣ ਦੀ ਗੱਲ ਸੁਣ ਕੇ ਸ਼ਿਵ ਜੀ ਮਹਾਰਾਜ ਨੇ ਬੜਾ ਅਫਸੋਸ ਕੀਤਾ, ਕਿਉਂਕਿ ਉਹ ਬੜਾ ਪ੍ਰਤਾਪੀ ਲੋਕਪਾਲਕ ਸੰਤ ਰਾਜਾ ਸੀ। ਸ਼ਿਵ ਜੀ ਮਹਾਰਾਜ ਭਾਰਦਵਾਜ ਜੀ ਨੂੰ ਜੱਫੀ ਪਾ ਕੇ ਕਹਿਣ ਲੱਗੇ ਕਿ ਭਾਰਦਵਾਜ, ਤੂੰ ਤਾਂ ਬਹੁਤ ਵੱਡੇ ਧਰਮਾਤਮਾ ਰਾਜੇ ਦਾ ਪੁੱਤਰ ਹੈ, ਮੈਂ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਹੇ ਭਾਰਦਵਾਜ, ਮੈਨੂੰ ਤੇਰੇ ਇੱਥੇ ਆਉਣ ਦੀ ਬੜੀ ਖੁਸ਼ੀ ਹੋਈ ਹੈ।
ਤੈਨੂੰ ਦੇਖ ਕੇ ਤੇਰੇ ਬਾਪ ਦਾ ਦਰਸ਼ਨ ਹੋ ਗਿਆ ਹੈ, ਕਿਉਂਕਿ ਪੁੱਤਰ ਆਪਣੇ ਬਾਪ ਦਾ ਸਰੂਪ ਹੁੰਦਾ ਹੈ, ਦੁਨੀਆ ਵਿੱਚ ਬਾਪ ਦਾ ਨਿਸ਼ਾਨ ਹੁੰਦਾ ਹੈ। ਰਾਜੇ ਭਾਰਦਵਾਜ ਜੀ ਦੀ ਵਸਤਵਕਤਾ ਨੂੰ ਪੂਰੀ ਸੁਣ ਕੇ ਸ਼ਿਵ ਜੀ ਮਹਾਰਾਜ ਚੰਗੀ ਤਰ੍ਹਾਂ ਸਮਝ ਗਿਆ ਕਿ ਉਹ ਜਿਹੜਾ ਮਿਰਗ ਸੀ, ਉਹ ਮਿਰਗ ਨਹੀਂ ਸੀ, ਉਹ ਨਾਰਦ ਮੁਨੀ ਜੀ ਸਨ। ਉਹਨਾਂ ਨੇ ਇੱਕ ਮਿਰਗ ਦੇ ਸਰੂਪ ਵਿੱਚ ਆ ਕੇ ਉਸ ਨੂੰ ਪਰਮਾਤਮਾ ਦੀ ਭਗਤੀ ਲਾਇਆ ਹੈ। ਪਰ ਇਸ ਰਿਖੀ ਨੂੰ ਇਹ ਨਹੀਂ ਦੱਸਣਾ ਕਿ ਜਿਸ ਤੇ ਤੂੰ ਤੀਰ ਮਾਰਿਆ ਸੀ ਉਹ ਮਿਰਗ ਨਹੀਂ ਸੀ, ਉਹ ਨਾਰਦ ਮੁਨੀ ਜੀ ਸਨ। ਜੇ ਇਸ ਰਿਖੀ ਨੂੰ ਇਹ ਦੱਸ ਦਿੱਤਾ ਤਾਂ ਫਿਰ ਇਸ ਨੇ ਭਗਤੀ ਨਹੀਂ ਕਰਨੀ। ਹੁਣ ਤਾਂ ਇਹ ਮਿਰਗ ਦੇ ਸ਼ਰਾਪ ਤੋਂ ਡਰਦਾ ਹੋਇਆ ਪਰਮਾਤਮਾ ਦੀ ਭਗਤੀ ਕਰ ਰਿਹਾ ਹੈ। ਨਾਰਦ ਮੁਨੀ ਜੀ ਨੇ ਦੁਨੀਆ ਦੇ ਭਲੇ ਵਾਸਤੇ ਇਸ ਰਾਜੇ ਨੂੰ ਪਰਮਾਤਮਾ ਦੀ ਭਗਤੀ ਕਰਨ ਲਾਇਆ ਹੈ। ਪਰਮਾਤਮਾ ਦੇ ਦੁਨੀਆ ਵਿੱਚ ਆਉਣ ਨਾਲ ਗਿਆਨ ਬਿਹੋਣੀ ਦੁਨੀਆ ਨੂੰ ਗਿਆਨ ਮਿਲ ਜਾਵੇਗਾ। ਮਾਨਸ ਜੀਵਾਂ ਨੂੰ ਲੋੜੀਂਦੀਆਂ ਸਭ ਚੀਜ਼ਾਂ ਦੁਨੀਆ ਵਿੱਚ ਮਿਲ ਜਾਣਗੀਆਂ। ਸ਼ਿਵ ਜੀ ਮਹਾਰਾਜ ਤਾਂ ਆਪ ਲੋੜ ਰਹੇ ਸਨ ਕਿ ਜੇ ਵਾਲਮੀਕ ਨਿਰੰਕਾਰ ਜੀ ਦੁਨੀਆ ਵਿੱਚ ਆ ਜਾਣ ਤਾਂ ਉਹਨਾਂ ਤੋਂ ਅਮਰ ਕਥਾ ਸੁਣ ਕੇ ਅਮਰ ਹੋ ਜਾਵਾਂ। ਦੁਨੀਆ ਵਿੱਚ ਤਰ੍ਹਾਂ ਤਰ੍ਹਾਂ ਦੇ ਰੰਗ ਰਾਗ ਆ ਜਾਣ, ਵਿਦਿਆਹੀਣ ਮਨੁੱਖਤਾ ਨੂੰ ਵਿਦਿਆ ਮਿਲ ਜਾਵੇ, ਨਾਮ ਦਾ ਜਹਾਜ਼ ਆ ਜਾਵੇ, ਜਿਸ ਜਹਾਜ਼ ਪਰ ਚੜ੍ਹ ਕੇ ਜੀ ਭਵਜਲ ਸਾਗਰ ਨੂੰ ਪਾਰ ਕਰ ਸਕਣ। ਦੁਨੀਆ ਨਰਕਾਂ ਦੀ ਅਗਨ ਤੋਂ ਬਚ ਜਾਵੇ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਸ਼ਿਵ ਜੀ ਨੂੰ ਇਹ ਕਿਹਾ ਕਿ ਤੁਸੀਂ ਮੇਰੇ ਗੁਰੂ ਬਣ ਕੇ ਵਾਲਮੀਕ ਨਿਰੰਕਾਰ ਜੀ ਦੇ ਮੈਨੂੰ ਦਰਸ਼ਨ ਕਰਾ ਦੇਵੋ, ਤੁਸੀਂ ਘਟ ਘਟ ਦੀਆਂ ਜਾਣਨਹਾਰ ਹੋ, ਸਰਬ ਕਲਾ ਕੇ ਗਿਆਤਾ ਦਾਤਾ ਜੀ ਹੋ, ਤੁਸੀਂ ਮੇਰੇ ਗੁਰੂ ਬਣਨ ਦੇ ਯੋਗ ਹੋ। ਤੁਸੀਂ ਮੇਰੇ ਗੁਰੂ ਬਣ ਕੇ ਮੈਨੂੰ ਵਾਲਮੀਕ ਨਿਰੰਕਾਰ ਜੀ ਦਾ ਦਰਸ਼ਨ ਕਰਾ ਦਿਓ ਤਾਂ ਮੈਂ ਸਾਰੀ ਜ਼ਿੰਦਗੀ ਤੇਰੇ ਏਡੇ ਵੱਡੇ ਪਰਉਪਕਾਰ ਦੇ ਸੋਹਲੇ ਗਾਉਂਦਾ ਰਹੂੰ। ਮੈਂ ਤੁਹਾਨੂੰ ਆਪਣਾ ਗੁਰੂ ਧਾਰਨ ਵਾਸਤੇ ਹੀ ਤੁਹਾਡੇ ਪਾਸ ਆਇਆ ਹਾਂ। ਤੁਸੀਂ ਮੇਰੀ ਇਸ ਆਸ਼ਾ ਨੂੰ ਜ਼ਰੂਰ ਪੂਰੀ ਕਰ ਦੇਵੋ। ਸਾਰੀ ਜ਼ਿੰਦਗੀ ਤੇਰੇ ਦਰ ਦਾ ਪਾਣੀ ਢੋਂਦਾ ਰਹਾਂਗਾ।
ਮੈਂ ਵੱਡੀ ਆਸਾ ਕਰਕੇ ਤੇਰੇ ਅਸਥਾਨ ਪਰ ਆਇਆ ਹਾਂ। ਤੇਰੇ ਦਰ ਤੋਂ ਮੈਂ ਨਿਰਾਸ਼ ਹੋ ਕੇ ਨਾ ਜਾਵਾਂ। ਕੁਦਰਤ ਦੀ ਕਲਾ ਤੇਰੇ ਹੱਥਾਂ ਵਿੱਚ ਹੈ, ਜੋ ਕੁਝ ਤੂੰ ਚਾਹਵੇਂ ਸੋ ਕੁਝ ਹੀ ਹੋ ਸਕਦਾ ਹੈ। ਜਿਸ ਵਕਤ ਰਿਖੀ ਭਾਰਦਵਾਜ ਜੀ ਨੇ ਆਪਣੇ ਦੋਨੋਂ ਹੱਥ ਜੋੜ ਕੇ ਸ਼ਿਵ ਜੀ ਮਹਾਰਾਜ ਨੂੰ ਇਸ ਤਰ੍ਹਾਂ ਕਿਹਾ ਤਾਂ ਸ਼ਿਵ ਜੀ ਮਹਾਰਾਜ ਜੀ ਬੜੀ ਨਿਮਰਤਾ ਨਾਲ ਇਹ ਕਹਿਣ ਲੱਗਾ ਕਿ ਰਿਖੀ ਜੀ, ਜੋ ਤੂੰ ਮੈਨੂੰ ਕਿਹਾ ਹੈ, ਆਪ ਮੇਰੇ ਗੁਰੂ ਬਣ ਕੇ ਮੈਨੂੰ ਵਾਲਮੀਕ ਮਹਾਰਾਜ ਦਾ ਦਰਸ਼ਨ ਕਰਾ ਦੇਵੋ। ਹੇ ਭਾਰਦਵਾਜ, ਜੋ ਕੁਝ ਤੂੰ ਕਿਹਾ ਸੋ ਸਭ ਕੁਝ ਸੱਤ ਹੈ, ਬਚਨ ਤੇਰਾ ਮੰਨਣ ਯੋਗ ਹੈ। ਹੇ ਰਿਖੀਆ, ਮੈਂ ਤੇਰਾ ਗੁਰੂ ਨਹੀਂ ਬਣ ਸਕਦਾ ਕਿਉਂਕਿ ਮੇਰਾ ਆਪਣਾ ਕੋਈ ਗੁਰੂ ਨਹੀਂ। ਜਿਸ ਪੁਰਸ਼ ਦਾ ਆਪਣਾ ਕੋਈ ਗੁਰੂ ਨਾ ਹੋਵੇ, ਉਹ ਕਿਸੇ ਦਾ ਗੁਰੂ ਨਹੀਂ ਬਣ ਸਕਦਾ। ਹੇ ਭਾਰਦਵਾਜ, ਤੂੰ ਉਸ ਨੂੰ ਆਪਣਾ ਗੁਰੂ ਧਾਰ ਜਿਸ ਦਾ ਆਪਣਾ ਗੁਰੂ ਹੋਵੇ। ਗੁਰੂ ਧਾਰਨ ਕੀਤੇ ਬਿਨਾਂ ਤੈਨੂੰ ਪਰਮਾਤਮਾ ਨਹੀਂ ਮਿਲੇਗਾ। ਹੇ ਭਾਰਦਵਾਜ, ਜਿਸ ਤਰ੍ਹਾਂ ਦਾ ਗੁਰੂ ਤੂੰ ਧਾਰਨਾ ਚਾਹੁੰਦਾ ਹੈ, ਉਸ ਤਰ੍ਹਾਂ ਦਾ ਗੁਰੂ ਤੈਨੂੰ ਸਾਰੀ ਦੁਨੀਆ ਵਿੱਚੋਂ ਨਹੀਂ ਲੱਭਣਾ। ਅਮਰ ਗੁਰੂ ਜੀ ਤਾਂ ਤਰਲੋਕ ਵਿੱਚ ਇੱਕੋ ਵਾਲਮੀਕ ਨਿਰੰਕਾਰ ਜੀ ਹਨ, ਉਹਨਾਂ ਤੋਂ ਬਿਨਾਂ ਹੋਰ ਕੋਈ ਅਮਰ ਗੁਰੂ ਨਹੀਂ। ਅਮਰ ਗੁਰੂ ਤਾਂ ਤੇਰਾ ਵਾਲਮੀਕ ਨਿਰੰਕਾਰ ਜੀ ਬਣ ਸਕਦਾ ਹੈ, ਉਹੀ ਜੰਮਣ ਮਰਨ ਤੋਂ ਬਾਹਰ ਹੈ। ਅਸੀਂ ਤਾਂ ਬਿਨਸਨਹਾਰ ਹਾਂ। ਵਾਲਮੀਕ ਜੀ ਤੋਂ ਬਿਨਾਂ ਤੈਨੂੰ ਅਮਰ ਹੋਰ ਕੋਈ ਨਹੀਂ ਮਿਲਣਾ। ਤੇਰੇ ਦਿਲ ਦੀਆਂ ਮੁਰਾਦਾਂ ਪੂਰੀਆਂ ਕਰਨ ਵਾਲਾ ਇੱਕੋ ਵਾਲਮੀਕ ਨਿਰੰਕਾਰ ਜੀ ਹੈ। ਉਹ ਸਗਲ ਸ੍ਰਿਸ਼ਟਨਾਥ ਜੀ ਦੀ ਵਡਿਆਈ ਤਾਂ ਨਾਰਦ ਮੁਨੀ ਜੀ ਜਾਣਦੇ ਹਨ। ਉਸ ਅਗਮ ਅਗੋਚਰ ਜੀ ਦੀ ਲੀਲਾ ਸਭ ਖੰਡਾਂ ਬ੍ਰਹਮੰਡਾਂ ਵਿੱਚ ਗੂੰਜ ਰਹੀ ਹੈ। ਉਸ ਕਰਤਾ ਜੀ ਨੇ ਇਸ ਦੁਨੀਆ ਵਿੱਚ ਆ ਕੇ ਸਭ ਤੋਂ ਪਹਿਲਾਂ ਜੋਗ ਵਸ਼ਿਸ਼ਟ ਪੁਰਾਣ ਦੀ ਰਚਨਾ ਕਰਨੀ ਹੈ। ਉਸ ਅੰਮ੍ਰਿਤ ਬਾਣੀ ਦੀ ਦੁਨੀਆ ਵਿੱਚ ਭਾਰੀ ਮੰਗ ਹੈ। ਇਸ ਬਾਣੀ ਵਾਸਤੇ ਬ੍ਰਹਮਾ ਜੀ ਨਿਤ ਅਰਦਾਸਾਂ ਕਰਦੇ ਹਨ। ਬਾਣੀ ਤੋਂ ਬਿਨਾਂ ਦੁਨੀਆ ਵਿੱਚ ਹਰ ਪਾਸੇ ਧੁੰਦੂਕਾਰ ਛਾਇਆ ਹੋਇਆ ਹੈ। ਜੋਗ ਵਸ਼ਿਸ਼ਟ ਪੁਰਾਣ ਦੀ ਰਚਨਾ ਕਰਕੇ ਉਸ ਅੰਮ੍ਰਿਤ ਬਾਣੀ ਨੂੰ ਤਿੰਨ ਹਿੱਸੇ ਕਰਕੇ ਤਰਲੋਕੀ ਵਿੱਚ ਵੰਡਣਾ ਹੈ, ਜੋ ਤਿੰਨਾਂ ਲੋਕਾਂ ਦੀ ਅੰਮ੍ਰਿਤ ਬਾਣੀ ਹੋਵੇਗੀ।
ਜਿਸ ਅਮਰ ਬਾਣੀ ਦੀ ਵੰਡ ਦਾ ਕੰਮ ਨਿਰੰਕਾਰ ਵਾਲਮੀਕ ਜੀ ਮੈਨੂੰ ਸੌਂਪ ਦੇਣਗੇ। ਹੇ ਭਾਰਦਵਾਜ, ਮੈਂ ਇਸ ਸੇਵਾ ਦੀ ਬਹੁਤ ਚਿਰ ਤੋਂ ਇੰਤਜ਼ਾਰ ਕਰ ਰਿਹਾ ਹਾਂ। ਹੇ ਭਾਰਦਵਾਜ, ਤੇਰੇ ਭਗਤੀ ਕਰਨ ਨਾਲ ਉੱਜੜ ਰਹੀ ਦੁਨੀਆ ਮੁੜ ਕੇ ਵਸ ਜਾਵੇਗੀ। ਦੁਨੀਆ ਵਿੱਚ ਦੁਸ਼ਟ ਦਮਨ ਬਹੁਤ ਜ਼ਿਆਦਾ ਵੱਧ ਚੁੱਕੇ ਹਨ। ਇਸ ਦੁਨੀਆ ਵਿੱਚ ਹੁਣ ਵਿਸ਼ਨੂੰ ਜੀ ਦੀ ਲੋੜ ਹੈ। ਵਿਸ਼ਨੂੰ ਜੀ ਤੋਂ ਬਿਨਾਂ ਦੁਸ਼ਟ ਦਮਨ ਮਰਦੇ ਨਹੀਂ। ਹੇ ਰਿਖੀ ਜੀ, ਜਿਸ ਵਕਤ ਦੁਨੀਆ ਵਿੱਚ ਜ਼ੁਲਮ ਬਹੁਤ ਹੋਣ ਲੱਗ ਜਾਂਦੇ ਹਨ, ਨਿਰੰਕਾਰ ਜੀ ਵਿਸ਼ਨੂੰ ਜੀ ਦਾ ਅਵਤਾਰ ਦੁਨੀਆ ਵਿੱਚ ਭੇਜ ਦਿੰਦੇ ਹਨ। ਸ਼ਿਵ ਜੀ ਮਹਾਰਾਜ ਜਿਹੜੀ ਲੀਲਾ ਨਿਰੰਕਾਰ ਜੀ ਨੇ ਦੁਨੀਆ ਵਿੱਚ ਵਰਤਾਉਣੀ ਹੋਵੇ, ਉਸ ਨੂੰ 50 ਸਦੀਆਂ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਸ਼ਿਵ ਜੀ ਮਹਾਰਾਜ ਜੀ ਨੂੰ ਇਸ ਵਸਤ ਵਕਤਾ ਦਾ ਪਹਿਲਾਂ ਪਤਾ ਸੀ ਕਿ ਜਿਹੜਾ ਨਾਰਦ ਮੁਨੀ ਜੀ ਨੇ ਇੱਕ ਮਿਰਗ ਦੇ ਸਰੂਪ ਵਿੱਚ ਹੋ ਕੇ ਇਸ ਰਿਖੀ ਨੂੰ ਵਾਲਮੀਕ ਨਿਰੰਕਾਰ ਜੀ ਦਾ ਨਾਮ ਦਿੱਤਾ ਹੈ, ਇਸੇ ਨਾਮ ਵਿੱਚ ਨਿਰੰਕਾਰ ਜੀ ਮਹਾਰਾਜ ਪ੍ਰਗਟ ਹੋ ਕੇ ਸ਼੍ਰੀ ਰਮਾਇਣ ਸਾਹਿਬ ਦੀ ਰਚਨਾ ਕਰਨਗੇ। ਸ਼੍ਰੀ ਰਮਾਇਣ ਸਾਹਿਬ ਜੀ ਦੀ ਲਿਖਤ ਅਨੁਸਾਰ ਦੁਨੀਆ ਵਿੱਚ ਤਰ੍ਹਾਂ ਤਰ੍ਹਾਂ ਦੇ ਰੰਗ ਢੰਗ ਹੋਣਗੇ। ਕੈਕਈ ਰਾਜੇ ਦਸ਼ਰਥ ਜੀ ਪਾਸੋਂ ਆਪਣੀ ਬਚਨ ਮੰਗ ਲਵੇਗੀ, ਰਾਜਾ ਰਾਮ ਬਣਾ ਨੂੰ ਚਲਾ ਜਾਵੇਗਾ, ਸੀਤਾ ਲక్ష్ਮਣ ਉਸ ਦੇ ਨਾਲ ਹੋਣਗੇ। ਰਾਵਣ ਆਪਣੀ ਮਾਇਆ ਕਰਕੇ ਸੀਤਾ ਨੂੰ ਹਰਨ ਕਰਕੇ ਲੈ ਜਾਵੇਗਾ। ਇਸ ਵਿਧੀ ਨਾਲ ਰਾਖਸ਼ ਰਾਜ ਦੁਨੀਆ ਵਿੱਚੋਂ ਖਤਮ ਹੋ ਜਾਵੇਗਾ। ਜੇ ਸ਼੍ਰੀ ਰਾਮਚੰਦਰ ਜੀ ਦੇ ਪ੍ਰਗਟ ਹੋਣ ਤੋਂ 10,000 ਵਰਸ ਪਹਿਲਾਂ ਨਿਰੰਕਾਰ ਵਾਲਮੀਕ ਜੀ, ਹਰੀ ਨਾਰਾਇਣ ਜੀ ਦੁਨੀਆ ਵਿੱਚ ਸ਼੍ਰੀ ਰਮਾਇਣ ਸਾਹਿਬ ਦੀ ਰਚਨਾ ਰਚਾ ਦੇਣਗੇ। ਰਮਾਇਣ ਸਾਹਿਬ ਦੀ ਰਚਨਾ ਹੋਣ ਅਨੁਸਾਰ ਦੁਨੀਆ ਵਿੱਚ ਬਹੁਤ ਕੁਝ ਹੋਵੇਗਾ। ਹੇ ਰਿਖੀ ਜੀ, ਇਹ ਇਮਾਨਦਾਰੀ ਦੇ ਸੌਦੇ ਹਨ। ਜਿਸ ਵਕਤ ਬਾਣੀ ਵੰਡਣ ਦਾ ਕੰਮ ਮੈਨੂੰ ਸੌਂਪ ਦਿੱਤਾ ਜਾਵੇਗਾ, ਲੋਕ ਮੈਨੂੰ ਭੰਡਾਰੀ ਦੇ ਨਾਮ ਨਾਲ ਯਾਦ ਕਰਿਆ ਕਰਨਗੇ। ਹੇ ਰਿਖੀ ਜੀ, ਉਹਨਾਂ ਦੀ ਬਾਣੀ ਦੁਨੀਆ ਵਿੱਚ ਵੰਡਣ ਤੋਂ ਪਹਿਲਾਂ ਹੀ ਮੈਨੂੰ ਪਤਾ ਹੈ ਕਿ ਸਾਰੀ ਬਾਣੀ ਵਿੱਚੋਂ ਦੋ ਅੱਖਰ ਬਚਣਗੇ, ਜਿਨ੍ਹਾਂ ਦੋ ਅੱਖਰਾਂ ਵਿੱਚ ਹੀ ਨਿਰੰਕਾਰ ਵਾਲਮੀਕ ਜੀ ਸਭ ਜੀਵਾਂ ਦਾ ਉਧਾਰ ਕਰਨ ਵਾਸਤੇ ਰਾਮ ਚਰਿੱਤਰ ਰਚਾ ਦੇਣਗੇ।
ਜੋ ਸਾਰੇ ਰਾਮ ਚਰਿੱਤਰ ਦਾ ਮਹਾਮੰਤਰ ਸ਼੍ਰੀ ਰਮਾਇਣ ਸਾਹਿਬ ਜੀ ਹੋਵੇਗੀ। ਸ਼ਿਵ ਜੀ ਮਹਾਰਾਜ ਜੀ ਬੜੇ ਭਰੋਸੇ ਨਾਲ ਰਿਖੀ ਭਾਰਦਵਾਜ ਜੀ ਨੂੰ ਇਸ ਤਰ੍ਹਾਂ ਕਹਿੰਦੇ ਹਨ ਕਿ ਰਿਖੀ ਜੀ, ਤੁਸੀਂ ਕੋਈ ਫਿਕਰ ਨਾ ਕਰੋ, ਤੁਹਾਨੂੰ ਉਸ ਅਕਾਲ ਮੂਰਤ ਜੀ ਦੇ ਦਰਸ਼ਨ ਜ਼ਰੂਰ ਹੋਣਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਵਾਲਮੀਕ ਮਹਾਂਪੁਰਸ਼ੋਂ ਕੀ ਜੈ।